ਹਾਂਜੀ, ਜੂਨ ਮਹੀਨੇ 2024 ਦੀਆਂ ਬਾਜ਼ੀਆਂ ਜੀ। ਪਹਿਲੀ ਬਾਜੀ ਆ ਗਈ ਜੀ ਪਿੰਡ ਲਲਤੋਂ ਕਲਾਂ, ਜ਼ਿਲ੍ਹਾ ਆ ਗਿਆ ਜੀ ਲੁਧਿਆਣਾ। ਇਹ ਹੈਗੀ ਆ 16 June 2024। ਐਂਟਰੀ ਫੀਸ ਇਹਦੀ ਹੈਗੀ ਆ 2000 ਰੁਪਈਆ। ਪਹਿਲਾ ਨਾਮ ਫਰਿੱਜ, ਦੂਜਾ ਨਾਮ ਕੂਲਰ, ਤੀਜਾ ਨਾਮ ਫਰਾਟਾ ਪੱਖਾ, ਚੌਥਾ ਤੇ ਪੰਜਵਾਂ ਨਾਮ ਹੈਗੀ ਆ ਜੀ ਕੱਪ। ਐਂਟਰੀ ਫੀਸ ਇਹਦੀ 2000 ਰੁਪਈਆ ਜੀ। ਫਿਰ ਆ ਗਿਆ ਜੀ ਪਿੰਡ ਭਾਰੂ, 15/6/2024 ਤੇ ਐਂਟਰੀ ਫੀਸ ਇਹਦੀ ਹੈਗੀ ਹੈ 1700 ਰੁਪਈਆ। ਪਹਿਲੇ 760 ਕਬੂਤਰ ਐਂਟਰ ਕੀਤੇ ਜਾਣਗੇ ਜੀ। ਪਹਿਲਾ ਦੂਜਾ ਨਾਮ ਪੱਖਾ ਤੇ ਤੀਜਾ ਨਾਮ ਹੈਗੀ ਹੈ ਜੀ ਇਹ 'ਚ ਕੱਪ, ਪਿੰਡ ਭਾਰੂ, ਸ਼੍ਰੀ ਮੁਕਤਸਰ ਸਾਹਿਬ। ਫਿਰ ਆ ਗਿਆ ਜੀ ਪਿੰਡ ਚਹਿਲ, ਜ਼ਿਲ੍ਹਾ ਆ ਗਿਆ ਜੀ ਫਰੀਦਕੋਟ। ਮਿਤੀ ਆ ਗਈ 10 June 2024। ਐਂਟਰੀ ਫੀਸ ਇਹਦੀ ਹੈਗੀ ਹੈ 1200 ਰੁਪਈਆ। ਕਬੂਤਰ ਛੱਡਣ ਦਾ ਸਮਾਂ 6:30 ਹੈ ਜੀ, ਖੁੱਲ੍ਹੀ ਬਾਜੀ ਹੈ। 1200 ਰੁਪਈਏ ਐਂਟਰੀ ਫੀਸ ਹੈ ਜੀ। ਫਿਰ ਆ ਗਿਆ ਜੀ ਪਿੰਡ ਸਤਪੁਰਾ, ਸੰਤਪੁਰਾ। ਐਂਟਰੀ ਫੀਸ ਇਹਦੀ ਹੈਗੀ ਆ 1200 ਰੁਪਏ। ਤਰੀਕ ਹੈਗੀ ਹੈ ਜੀ 12/6/2024। 70 ਕਬੂਤਰ ਹੀ ਐਂਟਰ ਕੀਤੇ ਜਾਣਗੇ ਜੀ ਤੇ ਖੁੱਲ੍ਹੀ ਬਾਜੀ ਹੈ। 1200 ਰੁਪਏ ਐਂਟਰੀ ਫੀਸ ਆ। ਪਿੰਡ ਆ ਗਿਆ ਜੀ ਤਤਾਰੀਏ ਵਾਲਾ, 5 June 2024। ਐਂਟਰੀ ਫੀਸ ਹੈਗੀ ਆ 3200 ਰੁਪਈਆ। ਪਹਿਲਾ ਤੇ ਦੂਜਾ ਨਾਮ ਹੈਗਾ ਦੋਨੇ ਮੋਟਰਸਾਈਕਲ, 2000 ਰੁਪਈਏ ਦਾ ਲੱਗੂਗਾ ਵਾਧਾ ਜੀ। ਤੇ ਤੀਜਾ ਨਾਮ ਫਰਿੱਜ, ਵਾਧਾ ਵੀ ਲੱਗੂਗਾ ਫਰਿੱਜ ਦਾ ਜੀ ਇੱਕ, 5 June 2024 ਹੈ ਜੀ। ਫਿਰ ਆ ਗਿਆ ਜੀ ਪਿੰਡ ਜੇਠੂਕੇ, ਬਠਿੰਡਾ। ਐਂਟਰੀ ਫੀਸ ਇਹਦੀ ਹੈਗੀ ਆ 5200 ਰੁਪਏ। ਮਿਤੀ 6 June 2024। ਵਾਧਾ ਲੱਗੂਗਾ 3000 ਰੁਪਏ ਦਾ ਜੀ। ਪਹਿਲਾ ਨਾਮ ਮੋਟਰਸਾਈਕਲ ਆ ਜੀ ਤੇ ਜੇਤੂ ਕਬੂਤਰ ਤੇ ਵਾਧਾ ਲੱਗੂ ਕੂਲਰ ਦਾ ਤੇ 3000 ਰੁਪਏ ਦਾ ਜੀ। ਫਿਰ ਆ ਗਿਆ ਜੀ ਪਿੰਡ ਰੈਲੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮਿਤੀ ਆ ਗਈ ਜੀ 9 June 2024। ਦਿਨ ਆ ਗਿਆ ਐਤਵਾਰ। ਪਹਿਲਾ ਨਾਮ ਫਰਾਟਾ ਪੱਖਾ, ਦੂਜਾ ਤੇ ਤੀਜਾ ਨਾਮ ਹੈ ਦੋਨੇ ਹੈਗੇ ਜੀ ਕੱਪ। ਤੇ ਇਹਦੀ ਐਂਟਰੀ ਫੀਸ ਹੈਗੀ ਹੈ 1200 ਰੁਪਏ, ਖੁੱਲ੍ਹੀ ਬਾਜੀ ਹੈ ਜੀ। ਫਿਰ ਆ ਗਿਆ ਜੀ ਪਿੰਡ ਆਦਮਪੁਰ, ਫਤਿਹਗੜ੍ਹ ਸਾਹਿਬ। ਮਿਤੀ ਆ ਗਈ ਜੀ 16 June 2024। ਦਿਨ ਆ ਗਿਆ ਜੀ ਐਤਵਾਰ। ਪਹਿਲਾ ਨਾਮ ਹੈਗਾ ਜੀ ਕੂਲਰ, ਦੂਜਾ ਨਾਮ ਹੈਗਾ ਜੀ ਫਰਾਟਾ ਪੱਖਾ ਤੇ ਤੀਜਾ ਨਾਮ ਹੈਗਾ ਜੀ ਪੱਖਾ। ਐਂਟਰੀ ਫੀਸ ਇਹਦੀ ਹੈਗੀ ਹੈ 1200 ਰੁਪਏ। ਪਿੰਡ ਆ ਗਿਆ ਜੀ ਸ਼ੇਰਗੜ੍ਹ ਬਾੜਾ। ਐਂਟਰੀ ਫੀਸ ਇਹਦੀ ਹੈਗੀ ਆ 1500 ਰੁਪਏ। ਮਿਤੀ ਆ ਗਈ ਜੀ 11 June 2024। ਦਿਨ ਹੈਗਾ ਜੀ ਮੰਗਲਵਾਰ।
ਪਹਿਲਾ ਨਾਮ ਹੈਗਾ ਜੀ ਫਰਿੱਜ, ਦੂਜਾ ਨਾਮ ਪੱਖਾ ਤੇ ਬਾਕੀ ਤੀਜਾ ਚੌਥਾ ਨਾਮ ਹੈਗੇ ਆ ਦੋਨੇ ਕੱਪ। ਫਿਰ ਆ ਗਿਆ ਜੀ ਪਿੰਡ ਜੈਮਲ ਸਿੰਘ ਵਾਲਾ, ਬਰਨਾਲਾ, ਮਿਤੀ 15/6/2024 ਜੀ। ਐਂਟਰੀ ਫੀਸ ਇਹਦੀ 1100 ਰੁਪਏ ਤੇ 6 ਤੋਂ 6:30 ਤੱਕ ਕਬੂਤਰਾਂ ਦੀ ਬਾਜੀ ਇੱਕ ਦਿਨ ਦੀ ਨਿਬੜ ਜੂ ਜੀ। 50 ਕਬੂਤਰ ਐਂਟਰ ਕਰਨੇ ਆ। ਫਿਰ ਆ ਗਿਆ ਜੀ ਪਿੰਡ ਝੋਰੜਾ, ਜ਼ਿਲ੍ਹਾ ਆ ਗਿਆ ਜੀ ਲੁਧਿਆਣਾ। ਐਂਟਰੀ ਫੀਸ ਆ ਗਈ 5200 ਰੁਪਏ। ਮਿਤੀ 8/6/2024। ਪਹਿਲਾ ਨਾਮ ਹੈਗਾ ਮੋਟਰਸਾਈਕਲ, ਦੂਜਾ ਨਾਮ ਹੈਗਾ ਜੀ ਫਰਿੱਜ ਤੇ ਤੀਜਾ ਨਾਮ ਹੈਗਾ ਜੀ ਕੂਲਰ। ਕਾਪੀ ਤੇ ਹੈਗਾ ਸ਼ੀਰਾ ਹਰੀਗੜ੍ਹ ਤੇ ਟੈਲਾ ਝਨੇਰ ਜੀ। ਪਿੰਡ ਆ ਗਿਆ ਜੀ ਮਾਨੀ ਸਿੰਘ ਵਾਲਾ, ਜ਼ਿਲ੍ਹਾ ਆ ਗਿਆ ਜੀ ਫਰੀਦਕੋਟ। ਤਰੀਕ 8 June 2024, ਦਿਨ ਹੈਗਾ ਜੀ ਐਤਵਾਰ। ਬਾਜੀ ਤਿੰਨ ਨੰਬਰਾਂ ਵਿੱਚ ਹੋਊਗੀ ਤੇ ਐਂਟਰੀ ਫੀਸ ਹੋਊਗੀ 1700 ਰੁਪਈਆ ਜੀ। ਫਿਰ ਆ ਗਿਆ ਜੀ ਪਿੰਡ ਮਹਿਰੋਂ, ਤੀਜਾ ਕਬੂਤਰਬਾਜੀ ਮੁਕਾਬਲਾ, 9 June 2024। ਐਂਟਰੀ ਫੀਸ ਇਹਦੀ ਹੈਗੀ ਹੈ 2200 ਰੁਪਈਆ ਤੇ ਪਹਿਲਾ ਨਾਮ ਹੈਗਾ ਜੀ ਫਰਿੱਜ, ਦੂਜਾ ਨਾਮ ਕੂਲਰ ਤੇ ਤੀਜਾ ਨਾਮ ਹੈਗਾ ਜੀ ਪੱਖਾ। 5 ਜੂਨ ਨੂੰ ਐਂਟਰੀਆਂ ਫੜੀਆਂ ਜਾਣਗੀਆਂ ਜੀ।